ਗੋਆ 'ਚ ਲੰਘੇ ਐਤਵਾਰ ਨੂੰ ਪੰਜਾਬੀ ਕਾਰੋਬਾਰੀ ਨਰੋਤਮ ਸਿੰਘ ਢਿੱਲੋਂ ਉਰਫ ਨਿਮਸ ਢਿੱਲੋਂ ਦੇ ਕਤਲ ਮਾਮਲੇ 'ਚ ਕੀਤੀ ਗਈ ਮੁੱਢਲੀ ਪੜਤਾਲ ਦੌਰਾਨ ਸਾਹਮਣੇ ਆਇਆ ਕਿ ਇਹ ਕਤਲ ਲੁੱਟ-ਖੋਹ ਦੀ ਮਨਸ਼ਾ ਨਾਲ ਕੀਤਾ ਗਿਆ ਹੈ। ਨਰੋਤਮ ਢਿੱਲੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਭਤੀਜੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇ 'ਚ ਚਚੇਰੇ ਭਰਾ ਲੱਗਦੇ ਨੇ। ਉਹ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਬਾਦਲ ਦੇ ਵਸਨੀਕ ਨੇ। ਗੋਆ ਪੁਲਿਸ ਮੁਤਾਬਕ ਮ੍ਰਿਤਕ ਨਰੋਤਮ ਸਿੰਘ ਢਿੱਲੋਂ ਤੇ ਮੁਲਜ਼ਮਾਂ ਵਿਚਾਲੇ ਇੰਸਟਾਗ੍ਰਾਮ ਤੇ ਜਾਣ ਪਛਾਣ ਹੋਈ ਸੀ, ਪਰ ਕਤਲ ਦੀ ਇਹ ਘਟਨਾ ਕਿਹੜੇ ਹਾਲਾਤਾਂ 'ਚ ਵਾਪਰੀ, ਅਜੇ ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੂੰ ਫਿਲਹਾਲ ਇਹ ਕਤਲ ਲੁੱਟ-ਖੋਹ ਕਰਕੇ ਕੀਤਾ ਗਿਆ ਲੱਗ ਰਿਹਾ ਹੈ। ਪੁਲਿਸ ਨੇ ਦੱਸਿਆ ਕਿ ਮੁਲਜ਼ਮ ਲੜਕਾ ਤੇ ਲੜਕੀ ਦੋਵੇਂ ਸ਼ਨੀਚਰਵਾਰ ਦੀ ਰਾਤ ਨੂੰ ਨਰੋਤਮ ਸਿੰਘ ਢਿੱਲੋਂ ਦੇ ਵਿਲਾ 'ਚ ਗਏ ਸਨ ਤੇ ਇਹਨਾਂ ਨੂੰ ਮਹਿਮਾਨ ਦੇ ਤੌਰ ਤੇ ਉੱਥੇ ਸੱਦਿਆ ਗਿਆ ਸੀ। ਪੁਲਿਸ ਦਾ ਕਹਿਣਾ ਕਿ ਰਾਹੁਲ ਪਰਬ ਨੇ ਫੋਨ ਤੇ ਦੱਸਿਆ ਕਿ ਨਰੋਤਮ ਢਿੱਲੋਂ ਦੀ ਰਿਹਾਇਸ਼ ਤੋਂ ਸੰਤਾਲੀ ਲੱਖ ਰੁਪਏ ਦੇ ਕਰੀਬ ਦਾ ਸਮਾਨ ਚੋਰੀ ਹੋਇਆ, ਜਿਸ 'ਚ ਇੱਕ ਫੋਰਚੂਨਰ ਗੱਡੀ ਵੀ ਸੀ। ਇਹ ਕਾਰ ਨਰੋਤਮ ਸਿੰਘ ਢਿੱਲੋਂ ਨੇ ਕਿਰਾਏ ਤੇ ਲਈ ਹੋਈ ਸੀ। ਉਹਨਾਂ ਦੱਸਿਆ ਕਿ ਕਾਰ 'ਚ ਜੀਪੀਐਸ ਸਿਸਟਮ ਲੱਗਾ ਸੀ, ਜਿਸ ਦੀ ਮਦਦ ਨਾਲ ਮੁਲਜ਼ਮਾਂ ਨੂੰ ਫੜਿਆ ਗਿਆ ਹੈ। ਗ੍ਰਿਫਤਾਰ ਕੀਤੇ ਗਏ ਦੋਵੇਂ ਮੁਲਜ਼ਮਾਂ ਨੂੰ ਦਸ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ ਤੇ ਉਹਨਾਂ ਦੇ ਨਾਲ ਇੱਕ ਹੋਰ ਵਿਅਕਤੀ ਸੀ, ਯਾਨੀ ਕਿ ਉਹ ਤਿੰਨ ਜਣੇ ਸੀ। ਪਰ ਜਦੋਂ ਉੱਥੇ ਪੁਲਿਸ ਪਹੁੰਚੀ ਤਾਂ ਦੋਵਾਂ ਨੂੰ ਤਾਂ ਕਾਬੂ ਕਰ ਲਿਆ, ਪਰ ਤੀਜਾ ਬੰਦਾ ਭੱਜਣ 'ਚ ਸਫਲ ਹੋ ਗਿਆ। ਹੁਣ ਪੁਲਿਸ ਉਸ ਦੀ ਭੂਮਿਕਾ ਦੀ ਜਾਂਚ ਕਰ ਰਹੀ ਹੈ। ਉਹਨਾਂ ਕਿਹਾ ਕਿ ਮੁਲਜ਼ਮਾਂ ਦਾ ਕੋਈ ਵੀ ਅਪਰਾਧਿਕ ਰਿਕਾਰਡ ਨਹੀਂ ਹੈ ਤੇ ਇੱਕ ਇਹ ਵੀ ਚਰਚਾ ਚੱਲ ਰਹੀ ਹੈ ਕਿ ਕੁੜੀ ਦੇ ਨਾਲ ਢਿੱਲੋਂ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਕਿ ਜ਼ਬਰਦਸਤੀ ਕੀਤੇ ਜਾਣ ਦੀਆਂ ਕੋਸ਼ਿਸ਼ਾਂ ਸੰਬੰਧੀ ਰਿਪੋਰਟਾਂ ਬਾਰੇ ਅਜੇ ਤੱਕ ਕਿਸੇ ਵੀ ਤਰੀਕੇ ਦਾ ਬਿਆਨ ਨਹੀਂ ਦਿੱਤਾ ਜਾ ਸਕਦਾ, ਇਹ ਸਾਰੀਆਂ ਅਫਵਾਹਾਂ ਨੇ। ਨਰੋਤਮ ਢਿੱਲੋਂ ਲੰਘੇ ਐਤਵਾਰ ਨੂੰ ਆਪਣੇ ਘਰ 'ਚ ਮ੍ਰਿਤਕ ਪਾਏ ਗਏ। ਪੁਲਿਸ ਨੇ ਮਹਾਰਾਸ਼ਟਰ ਦੇ ਨਵੀਂ ਮੁੰਬਈ ਤੋਂ ਮੁਲਜ਼ਮ ਜਤਿੰਦਰ ਰਾਮਚੰਦਰ ਸਾਹੂ, ਜੋ ਬੱਤੀ ਸਾਲ ਦਾ, ਤੇ ਨੀਟੂ ਸ਼ੰਕਰ ਰਹੂਜਾ ਬਾਰਾਂ ਸਾਲ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਮੁਲਜ਼ਮ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਨੇ। ਪੁਲਿਸ ਮੁਤਾਬਕ ਜਾਂਚ ਦੌਰਾਨ ਪਤਾ ਚੱਲਿਆ ਕਿ ਮੁਲਜ਼ਮ ਸ਼ਨੀਚਰਵਾਰ ਦੀ ਰਾਤ ਨੂੰ ਢਿੱਲੋਂ ਦੇ ਘਰ ਗਏ ਤੇ ਕਥਿਤ ਤੌਰ ਤੇ ਉਸ ਦੀ ਹੱਤਿਆ ਕਰ ਦਿੱਤੀ ਤੇ ਸੋਨਾ, ਮੋਬਾਈਲ ਫੋਨ ਤੇ ਇੱਕ ਗੱਡੀ ਲੈ ਕੇ ਫਰਾਰ ਹੋ ਗਏ। ਮੁੱਢਲੀ ਜਾਂਚ ਮੁਤਾਬਕ ਢਿੱਲੋਂ ਦੀ ਹੱਤਿਆ ਗਲ ਘੁੱਟ ਕੇ ਕੀਤੀ ਗਈ ਤੇ ਉਸ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਵੀ ਮਿਲੇ ਨੇ। ਨਰੋਤਮ ਸਿੰਘ ਢਿੱਲੋਂ ਕੋਲ ਇਸ ਸਮੇਂ ਅਮਰੀਕਾ 'ਚ ਫਰਾਰੀ ਕਾਰ ਦੀ ਡੀਲਰਸ਼ਿਪ ਵੀ ਹੈ। ਉਹ ਇਸ ਸਮੇਂ ਮਹਿਮਾਨ ਨਿਵਾਜ਼ੀ, ਰੀਅਲ ਅਸਟੇਟ ਅਤੇ ਭਾਰਤ 'ਚ ਆਲੀਸ਼ਾਨ ਵਿਲਾਸ ਤੇ ਕਾਰ ਕਿਰਾਏ ਤੇ ਦੇਣ ਦਾ ਕਾਰੋਬਾਰ ਕਰਦੇ ਨੇ। ਉਹਨਾਂ ਦੇ ਮੁੱਖ ਕਾਰੋਬਾਰ ਗੋਆ, ਦਿੱਲੀ ਤੇ ਸ਼ਿਮਲਾ 'ਚ ਹਨ।